ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਨੰਬਰ ਗੱਡੀ ਹੈ ਜੀ ਅਤੇ ਇਹ ਬੱਚਾ ਚੱਕਣ ਲੱਗੇ ਸੀ ਠਠਿਆਲਾ ਬੇਟ ਤੋਂ। ਬੰਦੇ ਜਿਹੜੇ ਆ ਉਹ ਫਰਾਰ ਹੋ ਗਏ ਆ, ਮੌਕੇ 'ਤੇ ਗੱਡੀ ਛੱਡ ਕੇ ਨੱਠ ਗਏ ਆ ਖੋਜਾ ਬੇਟ ਦੇ ਡੁੰਮ ਦੇ ਵਿੱਚ। ਬੱਚਾ ਜ਼ਬਰਦਸਤੀ ਗੱਡੀ ਦੇ ਵਿੱਚ ਬਿਠਾ ਰਹੇ ਸੀ। ਮੌਕੇ 'ਤੇ ਸਥਾਨਕ ਲੋਕਾਂ ਨੇ ਬੱਚਾ ਬਚਾ ਲਿਆ, ਪਰ ਬੰਦੇ ਜਿਹੜੇ ਆ ਉਹ ਦੋ ਫਰਾਰ ਹੋ ਗਏ ਗੱਡੀ ਛੱਡ ਕੇ ਆਪਣੀ। ਦਰਿਆ ਡੁੰਮ 'ਤੇ ਖੋਜਾ ਬੇਟ ਠਠਿਆਲਿਆਂ ਦਾ ਬੱਚਾ ਚੱਕਣ ਲੱਗੇ ਸੀ ਅਤੇ ਮੌਕੇ 'ਤੇ ਦੇਖੋ ਪਿੰਡ ਦੇ ਮੈਂਬਰ, ਨਗਰ ਨਿਵਾਸੀ, ਜਿਨ੍ਹਾਂ ਨੇ ਮੌਕੇ 'ਤੇ ਬੱਚੇ ਦੀ ਜਾਨ ਬਚਾਈ ਆ।
ਪੰਜ ਕਿਲੋਮੀਟਰ ਮੈਂ ਤੂੰ ਜਾਣਾ ਕਿੱਥੇ, ਮੈਨੂੰ ਦੱਸ ਦੇ। ਕਹਿੰਦਾ ਭਾਜੀ ਮੈਂ ਗੱਡੀ ਨਵੀਂ ਲਈ, ਕਹਿੰਦਾ ਮੈਂ ਤਾਂ ਇੱਦਾਂ ਕਹਿੰਦਾ ਦੇਖੀ, ਮੈਂ ਕਿਹਾ ਟੋਏ ਆ ਕਿ ਫਸ ਜਾਣੀ। ਕਹਿੰਦਾ ਭਾਜੀ ਫਸ ਜਾਣੀ। ਮੈਂ ਕਿਹਾ ਜਾ ਫਿਰ।
ਪੰਜਾਬੀ ਬੋਲਦਾ ਸੀ?
ਆਹੋ, ਪੰਜਾਬੀ ਬੋਲਦਾ, ਪੰਜਾਬੀ ਬੋਲਦਾ ਹੈ। ਆਹੋ, ਸਾਡੇ ਮੋਟਰ ਕੋਲ ਟੋਆ ਆ, ਉੱਥੇ ਲੈ ਖੜਾ ਸੀਗਾ।